ਇਹ ਜਿਹੜੀ ਜੋੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਜੋੜੀ ਬਹੁਤ ਹੀ ਅਨੋਖੀ ਜੋੜੀ ਹੈ। ਜ਼ਿਮੀਂਦਾਰਾਂ ਦਾ ਮੁੰਡਾ, ਜੱਟਾਂ ਦਾ ਮੁੰਡਾ ਇੱਕ ਕੁੜੀ ਨੂੰ ਪਿਆਰ ਕਰਦਾ ਹੈ, ਜਿਹੜੀ ਪ੍ਰਵਾਸੀ ਮਜ਼ਦੂਰਾਂ ਦੀ ਕੁੜੀ ਹੈ, ਜਿਨ੍ਹਾਂ ਨੂੰ ਭਈਏ ਕਿਹਾ ਜਾਂਦਾ, ਉਹਨਾਂ ਦੀ ਕੁੜੀ ਹੈ। ਤੇ ਇਸ ਕੁੜੀ ਦੇ ਨਾਲ ਮੁੰਡੇ ਦਾ ਪਿਆਰ ਹੁੰਦਾ ਹੈ ਤੇ ਫਿਰ ਇਹ ਮੁੰਡਾ ਵਿਆਹ ਵੀ ਕਰਵਾ ਲੈਂਦਾ ਹੈ। ਜੱਟਾਂ ਦੇ ਮੁੰਡੇ ਨੂੰ ਭਈਆਂ ਦੀ ਕੁੜੀ ਦੇ ਨਾਲ ਵਿਆਹ ਕਰਵਾਉਣ ਲਈ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਕੀ ਲੋਕਾਂ ਤੋਂ ਗੱਲਾਂ ਸੁਣਨੀਆਂ ਪਈਆਂ, ਤੁਹਾਨੂੰ ਸਾਰੀ ਕਹਾਣੀ ਸੁਣਾਉਂਦੇ ਆ ਇਹਨਾਂ ਦੀ ਆਪਣੀ ਜ਼ੁਬਾਨੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ।
ਚਾਹੀਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਦਾ ਨਾਂ ਤਾਂ ਸਾਨੂੰ ਪਤਾ ਜੋਤੀ, ਤੇ ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਅੱਛਾ।
ਅਸੀਂ ਜੱਟ ਹਾਂ ਜੀ।
ਅੱਛਾ।
ਹਾਂਜੀ।
ਤੇ ਇਹਨਾਂ ਨਾਲ ਫਿਰ ਕਿਵੇਂ ਵਿਆਹ ਹੋਇਆ?
ਇਹਨਾਂ ਨਾਲ ਜੀ ਸਾਡਾ ਜਿਵੇਂ ਮੈਂ ਆਪਣੀ ਗੱਡੀਆਂ ਸੀ ਮੇਰੇ ਕੋਲ, ਉਹ ਮੈਂ ਚਲਾਉਂਦਾ ਸੀ, ਛੋਟੇ ਹਾਥੀ ਪ੍ਰੈਸ ਦੇ ਵਿੱਚ ਲੱਗੀ ਹੋਈ ਸੀ।
ਹੂੰ। ਹੂੰ ਹੂੰ ਹੂੰ।
ਉਹ ਮੈਂ ਉੱਧਰ ਅਖਬਾਰ ਅਖਬੂਰ ਛੱਡਣ ਜਾਂਦਾ ਸੀਗਾ ਰਾਤ ਨੂੰ, ਅਤੇ ਜਦੋਂ ਦਿਨੇ ਵਾਪਸੀ ਕੋਈ ਸਮਾਨ ਸਮੂਨ ਮਿਲ ਜਾਂਦਾ ਸੀਗਾ ਅਤੇ ਉਹ ਛੱਡਣ ਜਾਈਦਾ ਸੀਗਾ, ਅਤੇ ਸਾਹਮਣੇ ਮਤਲਬ ਇੱਦਾਂ ਹੀ ਦੇਖ ਕੇ ਫਿਰ ਉੱਥੇ ਬਾਰ ਬਾਰ ਸਮਾਨ ਲਾਹੁਣਾ ਹੁੰਦਾ ਸੀਗਾ।
ਹਾਂ। ਹੂੰ ਹੂੰ
ਸਮਾਨ ਲਾਹੁਣਾ ਤਾਂ ਫਿਰ ਇੱਦਾਂ ਹੀ ਗੱਲਬਾਤ ਹੋਣ ਲੱਗ ਗਈ ਜੀ।
ਹੂੰ।
ਹੁੰਦੇ ਹੁੰਦੇ 3 ਸਾਲ ਬੀਤ ਗਏ। 3 ਸਾਲ ਬਾਅਦ ਫਿਰ ਇਹਦੇ ਕੀ ਨਾਮ ਆ, ਮੰਮਾ ਨੇ ਕਿਹਾ ਵੀ ਹਾਂ ਵੀ ਘਰ ਬਾਰ ਦੇਖਣਾ ਹੈ। ਮੈਂ ਅਸੀਂ ਕਿਹਾ ਵੀ ਘਰ ਬਾਰ ਤਾਂ ਸਾਡਾ ਵੀ ਹੈ ਨਹੀਂ ਗਾ, ਬਸ ਅਸੀਂ ਰਹਿੰਦੇ ਕਿਰਾਏ 'ਤੇ ਹਾਂ।
ਹੂੰ। ਇੱਕ ਮਿੰਟ, ਇੰਨੀ ਇੰਨੀ ਕਾਹਲੀ ਨਾ ਕਰੋ, ਹੌਲੀ ਹੌਲੀ ਦੱਸਦੇ ਹਾਂ ਆਪਾਂ। ਪਹਿਲਾਂ ਤੇ ਇਹ ਦੱਸੋ ਵੀ ਮਿਲੇ ਕਿਵੇਂ ਤੁਸੀਂ, ਵੀ ਇੱਕ ਤੇ ਦੂਜੇ ਨੂੰ ਦੇਖਿਆ ਕਿਵੇਂ?
ਦੇਖਿਆ ਜੀ, ਬਸ ਇਹ ਰਹਿੰਦੇ ਆ ਵਰਧਮਾਨ, ਵਰਧਮਾਨ ਚੌਂਕ 'ਚ ਰਹਿੰਦੇ ਸੀਗੇ।
ਹੂੰ ਹੂੰ
ਅਸੀਂ ਰਹਿੰਦੇ ਸੀਗੇ ਅਗਰ ਨਗਰ ਕੋਲ।
ਹੂੰ
ਅਤੇ ਅਸੀਂ ਇੱਦਾਂ ਹੀ ਮਤਲਬ ਉੱਥੇ ਸਮਾਨ ਮੈਂ ਛੱਡਣ ਗਿਆ ਜੀ, ਅਤੇ
ਹੂੰ
ਉਸ ਦਿਨ ਮੈਂ ਛੁੱਟੀ ਕੀਤੀ ਹੋਈ ਸੀ, ਭੂਆ ਦੇ ਘਰੇ ਸੀਗੀ।
ਉੱਦਣ ਛੁੱਟੀ ਕੀਤੀ ਸੀ
ਹੂੰ
ਇਹ ਭੂਆ ਦੇ ਘਰੇ ਗੇੜਾ ਛੱਡਣ ਆਏ ਸੀ ਉਧਰ ਸਾਈਡ।
ਅਤੇ ਅਸੀਂ
ਹੂੰ।
ਕਾਫੀ ਕੁੜੀਆਂ ਸੀਗੀਆਂ, ਨੰਬਰ ਸੁੱਟ ਕੇ ਗਏ ਨੇ ਤੇ ਇੱਕ ਕੁੜੀ ਨੇ ਨੰਬਰ ਚੱਕ ਲਿਆ।
ਅੱਛਾ। ਹੂੰ
ਉਹ ਕੁੜੀ ਉਸ ਟਾਈਮ ਮੇਰੇ ਕੋਲ ਫੋਨ ਆਉਂਦਾ ਸੀ ਕਿ ਰਾਤ ਬਰਾਤ ਲੇਟ ਹੋ ਜਾਣਾ ਸੀਗਾ ਕੰਮ ਤੋਂ।
ਹੂੰ
ਮੰਮੀ ਨੇ ਫੋਨ ਦਿੱਤਾ, ਉਹਨੇ ਕੁੜੀ ਨੇ ਮੇਰੇ ਫੋਨ ਤੋਂ ਫੋਨ ਤੇ ਗੱਲ ਕਰ ਲਈ ਤੇ ਇਹ ਫੋਨ ਕਰ ਕਰਕੇ ਤੰਗ ਕਰਨ ਲੱਗਣ।
ਹੂੰ
ਤਾਂ ਮੈਂ ਕਿਹਾ ਉਹ ਕੁੜੀ ਨਹੀਂ ਹੈਗੀ, ਮੈਂ ਕੋਈ ਹੋਰ ਆ, ਤੁਸੀਂ ਜਦ ਮੈਂ ਛੁੱਟੀ ਕਰਾਂਗੀ ਉਹਦੇ ਨਾਲ ਜਾ ਕੇ ਗੱਲ ਕਰਾਂਗੇ।
ਹੂੰ ਹੂੰ ਹੂੰ
ਇਹ ਕਹਿੰਦੇ ਨਹੀਂ, ਮੈਂ ਤੇਰੇ ਲਈ ਨੰਬਰ ਛੱਡ ਕੇ ਆਇਆ, ਤੂੰ ਹੀ ਮੇਰੇ ਨਾਲ ਗੱਲ ਕਰ।
ਹੂੰ
ਬਸ ਸਾਡੀ ਏਦਾਂ ਹੀ ਗੱਲਬਾਤ ਹੋਣ ਲੱਗੀ,
ਹੂੰ। ਬਈ ਐਂ ਤਾਂ ਨਹੀਂ ਹੋ ਗਿਆ ਵੀ ਚੱਲ ਵੀ ਇੱਧਰ ਨਹੀਂ ਤਾਂ ਆਪਾਂ ਇੱਧਰ ਕਾਂਟੀ ਪਾ ਲਈਏ?
<laughs> ਨਹੀਂ
ਹੈ
ਏਦਾਂ ਹੋ ਗਿਆ।
ਨਹੀਂ ਜੀ, ਮਤਲਬ ਇਹ ਗੱਲ ਸੀਗੀ ਵੀ ਮੈਂ ਮੈਨੂੰ
ਹੈ।
ਕਾਫੀ ਕੁੜੀਆਂ ਸੀ ਮੇਰੇ
ਇਹ ਸਮਝ ਗਿਆ ਵੀ ਹਾਂ ਮੈਂ ਵੀ ਇਹ ਵੀ ਕਿਸੇ ਹੋਰ ਨੇ ਤਾਂ ਨੰਬਰ ਤਾਂ ਨਹੀਂ ਚੱਕ ਲਿਆ। ਮੈਂ ਕਿਹਾ ਨਹੀਂ, ਤੁਸੀਂ ਸੀਗੇ।
ਅੱਛਾ।
ਮੈਂ ਕਿਹਾ ਵੀ ਤੁਸੀਂ ਨੰਬਰ ਚੱਕਿਆ ਹੋਊਗਾ ਅਤੇ ਨਹੀਂ ਗੱਲ ਤੁਸੀਂ ਕਰੋ।
ਹੂੰ
ਮੈਂ ਕਿਹਾ, ਅਤੇ ਜਦੋਂ ਦੇਖਿਆ ਵੀ ਹਾਂ ਵੀ ਇਹੀ ਸੀਗੇ, ਫਿਰ ਇਹਨਾਂ ਨਾਲ ਗੱਲਬਾਤ ਹੌਲੀ ਹੌਲੀ ਹੋਣੀ ਸਟਾਰਟ ਹੋਈ ਅਤੇ ਫਿਰ ਅਸੀਂ ਮਿਲੇ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਸਾਡੇ ਮਤਲਬ ਵਿਆਹ ਹੋ ਗਿਆ।
ਹੂੰ
ਵਿਆਹ ਹੋਣ ਤੋਂ ਬਾਅਦ ਬੱਚੇ ਹੋ ਗਏ।
ਹੂੰ
ਬਸ ਲਾਈਫ ਦੇ ਵਿੱਚ ਇੱਦਾਂ ਹੀ ਮਤਲਬ ਉਹ ਬਿਜ਼ੀ ਹੋ ਗਏ ਆ ਵੀ ਹਾਂ ਵੀ ਟਾਈਮ ਨਹੀਂ ਮਿਲਦਾ ਨਾ ਬੱਚਿਆਂ ਨੂੰ ਘੁਮਾਉਣ ਦਾ ਨਾ ਘਰ ਨੂੰ ਘੁਮਾਉਣ ਦਾ।
ਜਦੋਂ ਆਪਾਂ ਹਨਾ ਗੱਲ ਹੁੰਦੀ ਹੈ ਵੀ ਬੰਦੇ ਨੇ ਕੁੜੀ ਚਾਹੁੰਦੀ ਹੁੰਦੀ ਆ, ਆਪਦੀ ਸਿਕਿਉਰਿਟੀ ਚਾਹੁੰਦੀ ਹੈ, ਤੇ ਤੁਸੀਂ ਭੈਣ ਜੀ ਫਿਰ ਕਿਵੇਂ ਇਹਨਾਂ ਨੂੰ ਕਿਵੇਂ ਪਸੰਦ ਕੀਤਾ, ਕਿਵੇਂ ਇਹਨਾਂ ਨਾਲ ਫਿਰ ਕੀ ਇਹਨਾਂ ਦੀ ਤੁਸੀਂ ਕੰਪੈਲ ਕਰਨ ਤੇ ਮੰਨ ਗਏ ਜਾਂ ਕਿ ਤੁਹਾਨੂੰ ਵੀ ਥੋੜਾ ਜਿਹਾ ਇੰਟਰਸਟ ਸੀਗਾ ਇਹਨਾਂ 'ਚ?
ਨਹੀਂ, ਪਹਿਲਾਂ ਮੈਂ ਇਹਨਾਂ ਨੂੰ ਪਸੰਦ ਨਹੀਂ ਕਰਦੀ ਸੀ।
ਅੱਛਾ।
ਤੇ ਫਿਰ ਇਹ ਮੇਰੀ ਮੰਮੀ ਨੂੰ ਪਹਿਲਾਂ ਪਟਾਇਆ ਇਹਨਾਂ ਨੇ। ਘਰੇ ਆਉਣ ਜਾਣ ਲੱਗਿਆ, ਸੱਚੀ ਗੱਲ ਘਰੇ ਆਉਣ ਜਾਣ ਲੱਗੇ ਮੈਂ ਇਹਨਾਂ ਨੂੰ ਗਾਲਾਂ ਦਿੰਦੀ ਸੀ, ਉਸ ਟਾਈਮ ਬੱਚਾ ਬੁੱਧੀ ਸੀਗੀ, ਉਸ ਟਾਈਮ ਮੈਨੂੰ ਪਤਾ ਨਹੀਂ ਸੀਗਾ ਨਾ।
ਅੱਛਾ। ਹੂੰ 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 ਹੂੰ
ਤੇ ਫਿਰ ਕੀ ਨਾਮ ਹੈ, ਗੱਲਾਂ ਹੁੰਦੀਆਂ ਗਈਆਂ, ਮੈਂ ਕਿਹਾ ਇਹ ਕੀ ਕਰਨਾ ਹੁੰਦਾ, ਮੰਮੀ ਕਹਿੰਦੇ ਕੁਛ ਨਹੀਂ, ਓਦਾਂ ਹੀ ਆਉਂਦਾ ਹੈਗਾ।
ਹੂੰ
ਚਲੋ ਮੈਂ ਕਿਹਾ ਠੀਕ ਆ। ਫਿਰ ਇਹ ਮੰਮੀ ਘਰੇ, ਮੈਂ ਜਿੱਦਾਂ ਕੰਮ ਤੋਂ ਆਈ, ਇਹਨਾਂ ਨੇ ਮੇਰਾ ਪਿੱਛਾ ਕੀਤਾ।
ਹੂੰ ਹੂੰ। ਅੱਛਾ।
ਘਰ ਲੱਭਣ ਦੇ ਕਾਰਨ ਇਹਨਾਂ ਨੇ ਮੇਰਾ ਪਿੱਛਾ ਕੀਤਾ, ਮੈਂ ਦੂਜੀ ਗਲੀ ਤੋਂ ਲੰਘ ਗਈ, ਇਹ ਫਿਰ ਵੀ ਮੇਰਾ ਪਿੱਛਾ ਕਰਕੇ ਇੱਕ ਦਿਨ ਤਾਂ ਘਰ ਨਹੀਂ ਮਿਲਿਆ ਨੂੰ, ਦੂਜੀ ਵਾਰ ਇਹਨਾਂ ਨੂੰ ਘਰ ਮਿਲ ਗਿਆ, ਤੀਜੇ ਦਿਨ ਇਹ ਮੇਰੇ ਘਰੇ ਆ ਗਏ।
ਹਾਂ। ਹੂੰ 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 ਹੂੰ
ਮੈਂ ਜੋਬ ਤੇ ਸੀਗੀ, ਫਿਰ ਮੰਮੀ ਨੇ ਦੱਸਿਆ ਕੋਈ ਆਇਆ ਸੀ। ਮੈਂ ਕਿਹਾ ਕੌਣ ਆਇਆ ਹੋਣਾ, ਮੈਂ ਤਾਂ ਇਹੋ ਜਿਹੇ ਬੰਦੇ ਨੂੰ ਕੋਈ ਜਾਣਦੀ ਨਹੀਂ ਕਿ ਕੋਈ ਆਇਆ।
ਹੂੰ ਹੂੰ
ਤੇ ਫਿਰ ਮੈਂ ਕਿਹਾ ਕੋਈ ਬਾਈਕ ਤੇ? ਕਹਿੰਦੇ ਹਾਂ। ਇਹ ਉਸ ਟਾਈਮ ਚਿੱਟਾ ਕੁੜਤਾ ਪਜਾਮਾ ਤੇ ਬਾਲ ਖੜੇ ਰੱਖਦੇ ਸੀ, ਗਲੇ 'ਚ ਲੋਕਟ ਪਾਉਂਦੇ ਸੀ, ਹੁਣ ਤਾਂ ਬਦਲ ਗਏ ਨੇ।
ਹੂੰ। ਪੂਰੀ ਉਹ ਜੱਟਾਂ ਦੇ ਮੁੰਡੇ ਵਾਲੀ ਫੀਲਿੰਗ ਰੱਖਦੇ ਸੀ।
ਹਾਂ, ਉਹ ਸੀ।
ਹਾਂ,
ਤੇ ਰੋਜ਼ ਇਹ ਬਣ ਟਣ ਕੇ ਆ ਕੇ ਖੜੇ ਹੋ ਜਾਂਦੇ ਸੀ।
ਹੂੰ
ਮੈਂ ਕਿਹਾ ਚਲੋ ਠੀਕ ਆ, ਜਿੱਦਾਂ ਹੈਗੇ ਆ। ਫਿਰ ਮੈਂ ਵੀ ਥੋੜਾ ਬਹੁਤ ਸਟੈਂਡ ਰੱਖੀ, ਗੱਲ ਕਰਨ ਲੱਗੀ।
ਹੂੰ
ਫਿਰ ਇਹਨਾਂ ਮੈਂ ਮੇਰੀ ਸਹੇਲੀ ਕਹਿੰਦੇ ਇਹਨਾਂ ਨੂੰ ਅੱਜ ਮਨਾ, ਜਿੱਦਾਂ ਕਿ ਨਾ ਦੇਖ ਇਹ ਕਿਹੋ ਜਿਹੇ ਨੇ ਕਿਹੋ ਜਿਹੇ ਨਹੀਂ।
ਹੂੰ
ਫਿਰ ਮੈਂ ਕਹਾਂ ਕਿ ਮੈਨੂੰ ਜੁੱਤੀ ਚਾਹੀਦੀ, ਇਹ ਜੁੱਤੀ ਲਿਆ ਦੇਣ, ਜੋ ਕਹਾਂ ਇਹ ਲਿਆ ਦੇਣ।
ਹੂੰ ਹੂੰ।
ਫਿਰ ਮੈਂ ਕਿਹਾ ਚਲੋ ਕੋਈ ਨਾ, ਏਦਾਂ ਹੀ ਆ।
ਫਿਰ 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 ਐ ਹੋ ਗਿਆ ਵੀ ਚਲੋ ਵੀ ਇੱਛਾਵਾਂ ਪੂਰੀਆਂ ਕਰਨ ਵਾਲਾ ਹੈਗਾ ਮੁੰਡਾ ਹੈ।
ਹਾਂ, ਤੇ ਫਿਰ ਇਹ ਮੰਮੀ ਨਾਲ ਗੱਲ ਕੀਤੀ, ਮੰਮੀ ਨੂੰ ਕਹਿੰਦੇ ਮੈਂ ਵਿਆਹ ਕਰਨਾ। ਇਹਨਾਂ ਨੇ ਜਿੱਦ ਰੱਖ ਲਈ ਕਿ ਕਰਵਾ ਚੌਥ ਤੇ ਵਾਲੇ ਦਿਨ ਤੂੰ ਵਿਆਹ ਕਰਨਾ ਹੈਗਾ ਮੇਰੇ ਨਾਲ। ਮੈਂ ਕਿਹਾ ਨਹੀਂ, ਮੈਂ ਫੋਨ ਹੁਣ ਤੋੜਤਾ।
ਹੂੰ।
ਤੇ ਫਿਰ ਪਤਾ ਨਹੀਂ ਕੀ ਹੋਇਆ, ਮੇਰੀ ਮੰਮੀ ਗਈ ਆ, ਰਿਸ਼ਤਾ ਕਰਕੇ ਆਈ ਆ, ਸ਼ਨੀਵਾਰ ਨੂੰ ਗਏ ਨੇ, ਸੰਡੇ ਨੂੰ ਇਹ ਆ ਕੇ ਮੈਨੂੰ ਚੁੰਨੀ ਚੜਾਵਾ ਲੈ ਗਏ ਨੇ।
ਅੱਛਾ।
ਹਾਂਜੀ।
ਤੇ ਜੱਟਾਂ ਦੇ ਮੁੰਡੇ ਦਾ ਵਿਆਹ ਇੰਨੀ ਆਸਾਨੀ ਨਾਲ ਕਿਵੇਂ ਹੋ ਗਿਆ?
ਦੇਖੋ ਜੀ, ਅਸੀਂ ਆਪਣੇ ਮਤਲਬ ਲਾਈਫ ਹੈ ਜਿਹੜੀ ਅਸੀਂ ਆਪ ਡਿਪੈਂਡ ਕੀਤੀ ਹੈ, ਮਾਂ
ਹੂੰ
ਸ਼ੁਰੂ ਤੋਂ ਇਹ ਵੀ ਮਿਹਨਤ ਕਰਦੇ ਆਏ ਨੇ।
ਪਿਓ ਦੇ ਸਿਰ ਤੇ ਨਹੀਂ ਰਹੇ ਅਸੀਂ, ਕਿਉਂਕਿ ਅਸੀਂ ਸ਼ੁਰੂ ਤੋਂ ਮਤਲਬ ਸਾਡੇ ਮਾਂ ਪਿਓ ਨੇ, ਅਸੀਂ ਪੜ੍ਹਦੇ ਵੇਲੇ ਵੀ ਕੰਮ ਕਰਦੇ ਸੀਗੇ, ਹੁਣ ਵੀ ਕੰਮ ਕਰਦੇ ਹਾਂ।
ਹੂੰ ਹੂੰ ਹੂੰ
ਆਪਣੀ ਗੱਡੀਆਂ ਵੀ ਪਾਈਆਂ ਨੇ, ਹੁਣ ਕਿਸੇ ਹੋਰ ਦੀ ਚਲਾਉਂਦੇ ਹਾਂ ਜੀ, ਕਾਲਜ ਦੀ ਬੱਸ ਚਲਾਉਂਦਾ ਜੀ।
ਹੂੰ ਹੂੰ ਹੂੰ
ਅਤੇ ਬਸ ਲਾਈਫ ਮਤਲਬ ਇੱਦਾਂ ਹੀ ਆ, ਕਦੇ ਚੜ੍ਹਦੇ ਹਾਂ ਕਦੇ ਥੱਲੇ ਲਹਿੰਦੇ ਆ।
ਹੂੰ
ਹੁਣ ਥੋੜ੍ਹਾ ਜਿਹਾ ਹੁਣ ਇਹ ਇਸ ਕੰਮ ਦੇ ਵਿੱਚ ਇਹ ਬਿਜ਼ੀ ਹੈਗੀ ਆ ਅਤੇ ਫਿਰ ਇਹਦਾ ਸਾਥ ਦੇਈਦਾ ਜੀ।
ਹੂੰ ਹੂੰ। ਐ ਨਹੀਂ ਹੋਇਆ ਜਿਵੇਂ ਆਪਣੇ ਤਾਂ ਹੋ ਜਾਂਦਾ ਨਾ ਵੀ ਯਾਰ ਵੀ ਤੂੰ ਜੱਟਾਂ ਦਾ ਮੁੰਡਾ ਕਿੱਧਰ, ਤੂੰ ਕਿੱਧਰਲੇ ਪਾਸੇ ਇੱਧਰ ਐਵੇਂ ਵਿਆਹ ਕਰਾਈ ਜਾਂਦਾ ਆਪਾਂ ਹੋ ਗਿਆ ਹੈ।
ਨਹੀਂ, ਇੱਦਾਂ ਸਰ ਲੋਕਾਂ ਨੇ ਬਹੁਤ ਕਮੈਂਟ ਕੀਤੇ ਆ ਬਈ ਹਾਂ ਵੀ ਘਰਦੇ ਵੀ ਕਹਿੰਦੇ ਰਹਿੰਦੇ ਆ, ਤਾਨੇ ਮਾਰਦੇ ਰਹਿੰਦੇ ਆ ਵੀ ਹਾਂ
ਹੂੰ
ਸਹੁਰਾ ਮੇਰਾ ਬਹੁਤ ਤਾਨਾ ਮਾਰਦੇ ਸਾਨੂੰ।
ਵੀ ਤਾਨੇ ਮਾਰਦੇ ਹੈਗੇ ਆ ਵੀ ਹਾਂ ਵੀ ਭਈਆਂ ਦੀ ਕੁੜੀ ਲਿਆਂਦੀ ਆ, ਇਹ ਆ ਉਹ ਆ।
ਹੂੰ ਹੂੰ ਹੂੰ
ਮੈਂ ਕਿਹਾ ਕੁੜੀ 'ਚ ਮੈਂ ਕਮੀ ਕੀ ਆ, ਕੁੜੀ ਦੀ ਗੱਲ ਇਹ ਹੁੰਦੀ ਹੈ ਵੀ ਦੂਸਰਿਆਂ ਦੇ ਵੱਲ ਤਾਂ ਨਹੀਂ ਤੱਕਦੀ, ਆਪਣਾ ਘਰ 'ਚ ਰਹਿੰਦੀ ਆ, ਤੁਹਾਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਹੈ।
ਹੂੰ। ਹੂੰ ਹੂੰ
ਕਈ ਵਾਰੀ ਗੁੱਸੇ 'ਚ ਨਹੀਂ ਬਣਾਉਂਦੀ, ਉਹ ਗੱਲ ਵੱਖਰੀ ਹੈ।
ਚਲੋ ਉਹ ਤਾਂ ਛੋਟੀਆਂ ਮੋਟੀਆਂ ਚੀਜ਼ਾਂ, ਹਾਂ ਹਾਂ, ਸਾਰੇ ਪਰਿਵਾਰਾਂ 'ਚ ਹੀ ਹੁੰਦੀਆਂ।
ਠੀਕ ਨਹੀਂ, ਉਹ ਤਾਂ ਘਰ 'ਚ ਛੋਟੀਆਂ। ਹਾਂਜੀ ਹਾਂਜੀ ਸਰ, ਉਹ ਸਾਰੇ ਪਰਿਵਾਰਾਂ 'ਚ ਹੁੰਦੀਆਂ ਨੇ, ਗੁੱਸਾ ਗਿਲਾ ਤਾਂ ਹਰ ਕਿਸੇ 'ਤੇ ਚੱਲਦਾ ਸਰ।
ਹੂੰ ਹੂੰ
ਤੇ ਇਹੀ ਗੱਲਾਂ ਖਾਤਰ ਬਸ ਥੋੜ੍ਹਾ ਜਿਹਾ ਇਹ ਹੁਣ ਜਦੋਂ ਲੋਕਾਂ ਨੂੰ ਦੇਖ ਕੇ, ਲੋਕਾਂ ਦੇ ਵੱਲ ਅਟਰੈਕਟਿਵ ਹੋ ਕੇ ਦੇਖ ਕੇ ਵੀਡੀਓ ਬਣਾਉਣ ਲੱਗ ਗਈ।
ਹੂੰ
ਇਹ ਕਹਿੰਦੀ ਮੈਂ ਵੀ ਵੀਡੀਓ ਬਣਾਉਣੀ, ਮੈਂ ਵੀ ਵੀਡੀਓ ਬਣਾਉਣਾ ਇੰਸਟਾਗ੍ਰਾਮ 'ਤੇ, ਬਟ ਮੈਂ ਇੰਨਾ ਮਤਲਬ ਧਿਆਨ ਨਹੀਂ ਦਿੰਦਾ।
ਹੂੰ
ਮੈਂ ਵੀ ਮਤਲਬ ਵੀਡੀਓ ਬਣਾਉਂਦਾ ਹੈਗਾ ਇੰਸਟਾਗ੍ਰਾਮ 'ਤੇ। ਇਹ ਫਿਰ ਜਦੋਂ ਧਿਆਨ ਉਹ ਕਰਨ ਲੱਗ ਗਈ, ਕਹਿੰਦੀ ਮੇਰਾ ਵੀ ਇੱਦਾਂ ਸੈਟਿੰਗ ਕਰੋ ਫੋਨ ਦੀ, ਵੀ ਮੈਂ ਵੀਡੀਓ ਬਣਾਉਣੀ ਹੈਗੀ ਆ।
ਹੂੰ
ਤੇ ਫਿਰ ਕਹਿੰਦੀ ਮਾਈਕ ਲੈਣਾ ਹੈਗਾ। ਮੈਂ ਕਿਹਾ ਇੱਕ, ਕਹਿੰਦੀ ਮੈਂ ਮਾਈਕ ਲੈ ਕੇ ਵੀਡੀਓ ਬਣਾਇਆ ਕਰਨੀ ਆ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਵੀ ਤੁਹਾਨੂੰ ਮਾਈਕ ਵੀ ਲੈ ਦਾਂਗੇ ਬਈ, ਤੁਸੀਂ ਕੋਈ ਗੱਲ ਨਹੀਂ ਆਪਣਾ ਤੁਸੀਂ ਵੀਡੀਓ ਬਣਾਓ ਵੀ ਹਾਂ ਵੀ ਥੋੜ੍ਹਾ ਜਿਹਾ ਆਪਣਾ।
ਹੂੰ
ਹੁਣ ਅੱਜ ਸਾਡੀ interview ਹੋਈ ਹੈ ਤੁਹਾਡੇ ਨਾਲ, ਠੀਕ ਹੈ ਨਾ?
ਹੂੰ। ਉਹ ਇਹਨਾਂ ਦੇ ਇੰਸਟਾਗ੍ਰਾਮ ਕਰਕੇ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਅਸੀਂ ਕਿੱਥੇ ਆ ਸਕਦੇ ਹਾਂ ਜੀ, ਕੈਮਰੇ ਦੀ ਗੱਲ ਹੈਗੀ ਆ ਵੀ ਅਸੀਂ ਉਹ ਇੰਨਾ ਬਿਜ਼ੀ ਵਾਲੇ ਬੰਦੇ ਆ ਜੀ, ਸਾਡੀ ਲਾਈਫ ਹੀ ਇੰਨੀ ਸਟਰਗਲਰ ਹੈਗੀ ਆ ਵੀ ਅਸੀਂ ਕੁਛ ਨਹੀਂ ਧਿਆਨ ਦੇ ਸਕਦੇ।
ਹੂੰ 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 ਹੂੰ
ਬੱਚੇ ਵੱਲ ਧਿਆਨ ਕੀ ਦਈਏ?
ਹੂੰ
ਗੱਡੀਆਂ ਸੀਗੀਆਂ, ਬੱਚੇ ਕਰਕੇ ਵੇਚਤੀਆਂ ਸੀ, ਪਰ ਅਸੀਂ ਉਹ ਨਹੀਂ ਕੀਤਾ ਹੈਗਾ।
ਹੂੰ
ਕੋਈ ਗੱਲ ਨਹੀਂ, ਬੱਚਾ ਤਾਂ ਚੱਲੇ, ਠੀਕ ਹੈ ਕਿ ਨਹੀਂ?
ਹੂੰ। ਮਾਂ ਪਿਓ ਲਈ ਸਭ ਤੋਂ ਵੱਡਾ ਹਨਾ ਖਜ਼ਾਨਾ ਹੀ ਬੱਚਾ ਹੁੰਦਾ।
ਹਾਂਜੀ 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 ਹਾਂਜੀ, ਇਹੀ ਤਕਲੀਫ ਰਹੀ ਹੈ ਇਹਨੂੰ।
ਹੂੰ
ਬਾਕੀ ਤਾਂ ਸਾਡਾ ਦੂਜਾ ਮੁੰਡਾ ਹੈਗਾ, ਸਹੀ ਹੈ,
ਹੂੰ ਹੂੰ।
ਸਾਡਾ ਦੂਜਾ ਮੁੰਡਾ ਬਹੁਤ ਠੀਕ ਆ, ਬਸ ਇਹੀ ਹੈ ਤਕਲੀਫ, ਇਹ
ਇਹੀ ਹੈ ਬਸ।
ਤੇ ਜਦੋਂ ਮੈਂ ਚਲੋ ਆਪਾਂ ਗੱਲ ਕਰਦੇ ਆ ਪਿਆਰ ਦੀ, ਆਖਰੀ ਸਵਾਲ ਹੈ।
ਬਿਮਾਰ ਹੀ ਰਹਿੰਦਾ ਬਸ।
ਹਾਂਜੀ ਹਾਂਜੀ।
ਹਾਂਜੀ।
ਪਿਆਰ ਹਨਾ ਨਾ ਧਰਮ ਦੇਖਦਾ, ਨਾ ਜਾਤ ਦੇਖਦਾ, ਨਾ ਮਜ਼ਹਬ ਵੇਖਦਾ, ਨਾ ਕੁਛ ਰੰਗ ਨਸਲ, ਕੁਛ ਨਹੀਂ ਦੇਖਦਾ।
ਇਸ ਗੱਲ ਤੇ ਸਰ ਮੈਂ ਇੱਕ ਕਹਿਣਾ ਚਾਹੂੰਗਾ, ਠੀਕ ਹੈ, ਮੁਹਾਵਰਾ ਹੈਗਾ ਇੱਕ, ਕੀ ਕਹਿੰਦੇ ਆ, ਆਹ ਇਸ਼ਕ ਨਾ ਦੇਖੇ, ਉਹ ਕਹਿੰਦੇ ਆ ਸਰ, ਹਾਂ ਮੌਤ ਨਾ, ਹਾਂ ਬਿਲਕੁਲ ਬਿਲਕੁਲ ਸਰ, ਮੌਤ ਨਾ ਦੇਖੇ ਉਮਰ ਨੂੰ, ਇਸ਼ਕ ਨਾ ਦੇਖੇ ਜਾਤ, ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ।
ਮੌਤ ਨਾ ਦੇਖੇ ਉਮਰ ਨੂੰ, ਇਸ਼ਕ ਨਾ ਦੇਖੇ ਜਾਤ। ਇਸ਼ਕ ਨਾ ਦੇਖੇ। ਹੂੰ
ਗੱਲ ਇਹੀ ਹੈ ਜੀ ਸਰ ਵੀ ਹਾਂ ਵੀ ਇਸ਼ਕ ਅੰਨਾ ਕਰ ਦਿੰਦਾ, ਠੀਕ ਹੈ।
ਹੂੰ ਹੂੰ।
ਲਾਈਫ ਜਿਹੜੇ ਤਾਂ ਇੱਕ ਦੂਜੇ ਤੇ ਡਿਪੈਂਡ ਕਰਦੇ ਆ, ਭਰੋਸਾ ਕਰਦੇ, ਵਿਸ਼ਵਾਸ ਕਰਦੇ ਸਰ, ਉਹਨਾਂ ਦੀ ਲਾਈਫ ਸਹੀ ਰਹਿੰਦੀ ਹੈ।
ਇਹ ਸਭ ਤੋਂ ਵੱਡਾ ਇਹਦੇ ਵਿੱਚ ਇਹੀ ਸਵਾਲ ਹੁੰਦਾ ਹੈ, ਤੁਸੀਂ ਦੋਨੇ ਖੁਸ਼ ਹੋ ਇੱਕ ਦੂਜੇ ਨਾਲ?
ਹਾਂਜੀ ਹਾਂਜੀ ਹਾਂਜੀ
ਹਾਂਜੀ, ਅਸੀਂ ਠੀਕ।
ਬਸ ਫਿਰ ਇਸ ਤੋਂ ਵੱਡੀ ਹੋਰ ਕੀ ਖੁਸ਼ੀ ਚਾਹੀਦੀ ਹੈ
ਹਾਂਜੀ ਹਾਂਜੀ
ਹਾਂਜੀ।
ਹਾਂਜੀ,
ਹਨਾ? ਜੇ ਕਈ ਵਾਰੀ ਆਪਾਂ ਆਪਦੇ ਹਿਸਾਬ ਨਾਲ ਕਰਾ ਕੇ, ਘਰਦਿਆਂ ਦੇ ਹਿਸਾਬ ਨਾਲ ਕਰਾ ਕੇ ਵੀ ਖੁਸ਼ ਨਾ ਰਹੀਏ ਤਾਂ ਫਿਰ। ਹੂੰ
ਬਿਲਕੁਲ ਬਿਲਕੁਲ ਬਿਲਕੁਲ। ਹੁਣ ਸਰ ਸਾਰੀਆਂ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਲੋਕੀ ਲੱਖਾਂ ਕਰੋੜ ਰੁਪਏ ਦਾ ਵਿਆਹ ਕਰਦੇ ਆ, ਅਸੀਂ ਤਾਂ ਬਸ 50-60 ਰੁਪਏ ਦਾ ਵਿਆਹ ਕਰਕੇ ਸਭ ਖੁਸ਼।
ਹੂੰ ਹੂੰ
ਗੱਲ ਇਹੀ ਹੈ ਸਰ, ਅਸੀਂ ਚੁੰਨੀ ਚੜਾ ਕੇ ਲਿਆਏ ਸੀਗੇ, ਬਸ
ਬਸ ਇਹੀ ਹੈ, ਚੁੰਨੀ ਚੜਾ ਕੇ ਲਿਆਂਦਾ ਬਸ।
ਹੂੰ
ਲਿਆਂਦੀ। ਹੁਣ ਘਰ ਦੇ ਵਿੱਚ ਸਾਡੇ ਤਾਂ ਉੱਪਰ ਕੰਮ ਉਹ ਸੀਗਾ ਘਰ, ਤੇ ਥੱਲੇ
ਹੂੰ
ਇੱਕ ਹੀ ਕਮਰਾ ਸੀਗਾ ਜਦ ਮੈਂ ਆਈ ਸੀਗਾ, ਅਸੀਂ ਮਸਾਂ ਹੀ ਗੁਜ਼ਾਰਾ ਕੀਤਾ ਸੀਗਾ।
ਇੱਕ ਹੀ ਕਮਰਾ ਸੀਗਾ। ਫਿਰ ਉਹਨਾਂ ਨੇ ਫਿਰ ਕਹਿ ਕਹਿ ਕੇ ਨਾਲ ਦੂਜਾ ਵੀ ਪਵਾਇਆ ਹੈਗਾ। ਹੁਣ ਕਹਿ ਕਹਿ ਕੇ ਵੀ ਦੂਜਾ ਤੁਸੀਂ ਪਾ ਦਿਓ ਬਈ ਅਸੀਂ ਇਹਦੇ ਵਿੱਚ ਸ਼ਿਫਟ ਹੋ ਜਾਂਗੇ। ਬੱਚਾ ਹੈਗਾ ਫਿਰ ਇੱਕ ਕਮਰੇ ਦੇ ਵਿੱਚ, ਫਿਰ ਬੱਚੇ ਵੀ ਕੀ ਨਾਮ ਉਹਦੇ ਵਿੱਚ ਹੀ ਫਰਿੱਜ ਵਗੈਰਾ ਸਾਰਾ ਕੁਝ ਰੱਖਣਾ, ਉੱਤੋਂ ਚਾਦਰਾਂ ਹੈਗੀਆਂ ਜੀ, ਸੇਕ ਪੈਂਦਾ।
ਹੂੰ।
ਲਾਈਫ ਜੀ ਬਹੁਤ ਸਟਰਗਲਰ ਹੈ ਜੀ।
ਚਲੋ ਧੰਨਵਾਦ, ਤੁਸੀਂ ਤੁਹਾਡਾ ਇੰਨਾ ਟਾਈਮ ਦਿੱਤਾ ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਸਰ, ਸਰ thank.
ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।